ਸੌਣ ਦਾ ਮਹੀਨਾ ਸ਼ੁਰੂ ਹੋ ਚੁੱਕਾ ਤੇ ਲੰਗਰ ਜਗ੍ਹਾ ਜਗ੍ਹਾ ਲੱਗਣੇ ਸ਼ੁਰੂ ਹੋ ਚੁੱਕੇ ਆ। ਜੀ ਹਾਂ, ਤਸਵੀਰਾਂ ਤੁਹਾਨੂੰ ਨਕੋਦਰ ਸ਼ਹਿਰ ਦੀਆਂ ਦਿਖਾ ਰਹੇ ਆ, ਜਿੱਥੇ ਕਿ ਸੌਣ ਦੇ ਮਹੀਨੇ ਦੇ ਲੰਗਰ ਲੱਗਣੇ ਸ਼ੁਰੂ ਹੋ ਚੁੱਕੇ ਆ, ਕਿਉਂਕਿ ਮੇਲੇ ਵੀ ਆ ਰਹੇ ਆ। ਇਹ ਜਿਹੜਾ ਸੋਲ੍ਹਵਾਂ ਲੰਗਰ ਆ, ਸੋਲ੍ਹਵਾਂ ਲੰਗਰ ਦੁਆਬਾ ਟਰਾਂਸਪੋਰਟ ਯੂਨੀਅਨ ਵੱਲੋਂ ਸੋਲ੍ਹਵਾਂ ਲੰਗਰ ਲਗਾਇਆ ਜਾ ਰਿਹਾ, ਜਿਹਦੇ ਵਿੱਚ ਭਗਤ ਲੰਗਰ ਛਕ ਰਹੇ ਨੇ ਔਰ ਮਹਾਮਾਈ ਦੇ ਉਹ ਜੈਕਾਰੇ ਲਗਾ ਰਹੇ ਨੇ, ਭੋਲੇ ਸ਼ੰਕਰ ਦੇ ਜੈਕਾਰੇ ਲਾ ਰਹੇ ਨੇ, ਬਾਬਾ ਮਰਾਜ ਸ਼ਾਹ ਦੀ ਜੈਕਾਰੇ ਲਾ ਰਹੇ ਨੇ, ਬਾਪੂ ਲਾਲ ਬਾਦਸ਼ਾਹ ਦੀ ਜੈਕਾਰੇ ਲਾ ਰਹੇ ਨੇ। ਗੱਲਬਾਤ ਵੀ ਕਰ ਲੈਂਦੇ ਆ ਥੋੜੀ ਜਿਹੀ, ਇੱਥੇ ਦੇ ਗੱਲਬਾਤ ਕਰ ਲੈਂਦੇ ਆ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਪਵਨ ਕੁਮਾਰ।
ਜੀ।
ਦੁਆਬਾ ਟਰਾਂਸਪੋਰਟ ਯੂਨੀਅਨ ਪ੍ਰਧਾਨ।
ਜੀ।
ਇਹ ਜੀ ਸਾਰੀ ਮਾਰਕੀਟ ਦੇ ਸਹਿਯੋਗ ਨਾਲ ਸਾਡਾ ਸੋਲ੍ਹਵਾਂ ਲੰਗਰ ਆ। ਸਾਡੇ ਬਾਹਰ ਬੈਠੇ ਭਰਾ ਸ- ਮਨਜੀਤ ਸਿੰਘ ਸੰਘੇੜਾ, ਉਹਨਾਂ ਦੇ ਸਹਿਯੋਗ ਨਾਲ ਸਰਬਜੀਤ ਧੀਮਾਨ, ਸੰਜੀਵ ਧੀਮਾਨ, ਬੋਬੀ ਜੈਨ, ਤਰਲੋਚਨ ਧੀਮਾਨ ਜੀ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਲੰਗਰ ਲਾਈਦਾ ਜੀ। ਹਰ ਸਾਲ ਅਸੀਂ ਸਾਡਾ ਸੋਲ੍ਹਵਾਂ ਲੰਗਰ ਹੈ ਜੀ, ਤੇ ਸਾਰੇ ਸਾਡੀ ਯੂਨੀਅਨ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਬਹੁਤ ਧੂਮਧਾਮ ਨਾਲ ਲਾਇਆ ਜਾਂਦਾ ਜੀ। ਇਹਦੇ ਵਿੱਚ ਮੂੰਗੀ ਦਾ ਅ, ਦਾਲ ਫੁਲਕਾ ਦੇ ਨਾਲ ਮੂੰਗੀ ਦਾ ਹਲਵਾ ਜੀ।
ਬਹੁਤ ਵਧੀਆ ਜੀ। ਕੀ ਨਾਂ ਸਰ ਤੁਹਾਡਾ? ਇੱਧਰ ਹੁਣ ਇੱਥੇ ਆਓ ਜੀ।
ਸੋਨੂ ਜੀ।
ਹਾਂ ਸੋਨੂ ਜੀ, ਕਿੰਨਵਾਂ ਲੰਗਰ ਤਕਰੀਬਨ?
ਸੋਲ੍ਹਵਾਂ ਲੰਗਰ ਹੈ ਜੀ।
ਜੀ।
ਦੁਆਬਾ ਟਰਾਂਸਪੋਰਟ ਯੂਨੀਅਨ ਵੱਲੋਂ ਸਾਡਾ ਨਾਲ ਮਾਰਕੀਟ ਦਾ ਬਹੁਤ ਸਹਿਯੋਗ ਆ, ਬਹੁਤ ਜ਼ਿਆਦਾ, ਐ ਮਾੜਾ ਮੋਟਾ ਨਹੀਂ, ਜ਼ਿਆਦਾ।
ਜੀ। ਮਾਰਕੀਟ ਦਾ ਪੂਰਾ ਸਹਿਯੋਗ ਹੈ ਨਾਲ ਜੀ। ਜੀ, ਬਹੁਤ ਜ਼ਿਆਦਾ।
ਉਹਨਾਂ ਦੇ ਆਸਰੇ ਆਪਣੀਆਂ ਗੱਡੀਆਂ ਲੱਗਦੀਆਂ, ਕਦੀ ਰੋਕਿਆ ਟੋਕਿਆ ਨਹੀਂ ਮਾਰਕੀਟ ਨੇ।
ਹਾਂ,
ਵਧੀਆ ਲੰਗਰ ਲਾਈਦਾ, ਉਹਨਾਂ ਨਾਲ ਬਹੁਤ ਜ਼ਿਆਦਾ ਸਹਿਯੋਗ ਹੈ। ਵਧੀਆ ਲਾਓ ਲੰਗਰ, ਕੋਈ ਗੱਲ ਨਹੀਂ, ਆਈ ਬੈਠੇ।
ਲਗਾਤਾਰ ਸੋਲਾਂ ਸਾਲ ਹੋ ਗਏ ਲੰਗਰ।
ਹਾਂਜੀ, ਲਗਾਤਾਰ ਗਾਂਹ ਇੱਦਾਂ ਹੀ ਚੱਲਦਾ ਰਹਿਣਾ, ਰੁਕਣਾ ਨਹੀਂ ਹੈਗਾ ਲੰਗਰ।
ਹਾਂਜੀ, ਕੁਛ ਐਨ ਆਰ ਵੀਰਾਂ ਦਾ ਵੀ ਸਹਿਯੋਗ ਹੈ ਕਹਿੰਦੇ, ਉਹ ਅਨਵਰ
ਬਹੁਤ ਜ਼ਿਆਦਾ ਸਾਡੇ ਪ੍ਰਧਾਨ ਜੀ ਬਾਹਰ ਚਲੇ ਗਏ ਆ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ, ਬਹੁਤ ਜ਼ਿਆਦਾ।
ਉਹਨਾਂ ਦਾ ਸਹਿਯੋਗ ਆ, ਔਰ ਦੁਕਾਨਦਾਰਾਂ ਦਾ ਨਾਲ ਦੁਕਾਨਦਾਰਾਂ ਦਾ ਵੀ ਸਹਿਯੋਗ ਹੈ ਜੀ, ਇਹਨਾਂ ਦਾ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਇਹ ਸਾਡੇ ਤਾਇਆ ਜੀ, ਇਹ ਇਹਨਾਂ ਦਾ ਵੀ ਬਹੁਤ ਜ਼ਿਆਦਾ ਵਾ ਸਹਿਯੋਗ। ਹਾਂਜੀ ਹਾਂਜੀ।
ਅਸੀਂ ਸੰਤੋਖ ਲਾਲ ਜੀ।
ਕੀ ਨਾਂ ਜੀ ਤੁਹਾਡਾ? ਸੰਤੋਲਾ ਜੀ, ਕਿੰਨਵਾਂ ਲੰਗਰ? ਸੋਲ੍ਹਵਾਂ ਲੰਗਰ।
ਇਹ ਸੋਲ੍ਹਵਾਂ ਲੰਗਰ ਵਾ। ਬੜੇ ਉਦਮ ਦੇ ਨਾਲ ਅਸੀਂ ਸਾਰਿਆਂ ਨੇ ਪਹਿਲਾ ਲੰਗਰ ਜਦੋਂ ਲਾਇਆ ਸੀ, ਅਸੀਂ ਦੋ ਦੋ ਸੌ ਰੁਪਈਆ ਇਕੱਠਾ ਕੀਤਾ ਸੀ। ਇਕੱਠਾ ਕਰਕੇ ਸ਼ੁਰੂ ਕੀਤਾ। ਸਾਡਾ ਮਾਰਕੀਟ ਨੇ ਸਹਿਯੋਗ ਦਿੱਤਾ, ਕਹਿੰਦੇ ਵੀ ਤੁਹਾਨੂੰ ਕਿਸੇ ਗੱਲ ਦੀ ਲੋੜ ਵਾ ਤਾਂ ਅਸੀਂ ਤੁਹਾਡੇ ਮਗਰ ਸਾਥ ਦੇਵਾਂਗੇ। ਕਿਸੇ ਨੇ ਟੀਨ ਘੇ ਦਾ ਲੈਤਾ, ਕਿਸੇ ਨੇ ਕੁਛ ਲੈਤਾ, ਕਿਸੇ ਨੇ ਕੁਛ ਲੈਤਾ, ਤੇ ਉੱਥੋਂ ਵਾਧਾ ਜੀ।
ਹਰ ਸਾਲ ਵੱਧਦੇ ਜਾਂਦਾ ਜੀ।
ਹੁਣ ਤੋਂ ਵੱਧ ਤੋਂ ਵੱਧ ਹੁਣ ਅਸੀਂ ਸੇਵਾ ਦਾ ਮੌਕਾ ਦਿੱਤਾ ਸਾਨੂੰ।
ਅਸੀਂ ਆਪਦੇ ਕਮਾਈ ਦੇ ਵਿੱਚੋਂ, ਨੇਕ ਕਮਾਈ ਦੇ ਵਿੱਚੋਂ ਗੱਡੀਆਂ ਦੀ ਤੰਦਰੁਸਤੀ ਵਾਸਤੇ ਵੀ ਸਹੀ ਸਲਾਮਤ ਸਾਡਾ ਮ- ਚੱਲਦਾ ਰਹੇ ਕੰਮ ਤੇ ਅਸੀਂ ਲੰਗਰ ਲਾਉਂਦੇ ਰਹੀਏ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਹੈ ਜੀ।
ਜੀ, ਕਿੰਨਵਾਂ ਲੋਕ ਲੰਗਰ?
ਹਾਂਜੀ, ਅਸੀਂ ਇਹ ਸੋਲ੍ਹਵਾਂ ਲੰਗਰ ਲਾ ਰਹੇ ਹਾਂ ਜੀ, ਪੂਰੀ ਮਾਰਕੀਟ ਦੇ ਸਹਿਯੋਗ ਦੇ ਨਾਲ। ਬਾਕੀ ਸਾਰੇ ਸਾਡੇ ਭਰਾ ਜਿੰਨੇ ਵੀ ਗੱਡੀਆਂ ਵਾਲੇ ਆ, ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰੀ ਮਾਰਕੀਟ ਦੇ ਸਹਿਯੋਗ ਨਾਲ ਅਸੀਂ ਲਾ ਰਹੇ ਹਾਂ। ਔਰ ਹਰ ਸਾਲ ਵੱਧ ਤੋਂ ਵੱਧ ਸਾਰੇ ਹਿੱਸਾ ਪਾਉਂਦੇ ਆ, ਸਾਰੇ ਵਧੀਆ ਤਰੀਕੇ ਦੇ ਨਾਲ ਅਸੀਂ ਲੰਗਰ ਲਾ ਰਹੇ ਹਾਂ ਜੀ। ਤੇ ਮਾਰਕੀਟ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਤੇ ਬਾਕੀ ਸਾਡੇ ਭਰਾਵਾਂ ਦਾ, ਗੱਡੀਆਂ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਤਸਵੀਰਾਂ ਤੁਹਾਨੂੰ ਦੱਖਣੀ ਗੇਟ ਤੋਂ ਦੁਆਬਾ ਟਰਾਂਸਪੋਰਟ ਯੂਨੀਅਨ ਵੱਲੋਂ ਦਿਖਾ ਰਹੇ ਸੀ, ਜਿਨ੍ਹਾਂ ਨੇ ਅੱਜ ਇੱਥੇ ਸਾਉਣ ਦੇ ਮਹੀਨੇ ਦੇ ਵਿੱਚ ਲੰਗਰ ਲਾਇਆ ਜੀ। ਇਹਨਾਂ ਦਾ ਕਹਿਣਾ ਜੀ ਪਹਿਲੇ ਦੋ ਦੋ ਸੌ ਰੁਪਈਆ ਕੋਲੋਂ ਪਾਉਂਦੇ ਹੁੰਦੇ ਸੀ ਤੇ ਲੰਗਰ ਲੱਗਦੇ ਸੀ। ਅੱਜ ਇਹਨਾਂ ਦਾ ਜਿਹੜਾ ਸਹਿਯੋਗ ਆ ਪੂਰੀ ਮਾਰਕੀਟ ਕਰਦੀ ਆ। ਕੋਈ ਘਿਓ ਦਾ ਟੀਨ ਦੇ ਦਿੰਦਾ, ਕੋਈ ਦਾਲਾਂ ਦੇ ਦਿੰਦਾ, ਕੋਈ ਖੰਡ ਦੇ ਦਿੰਦਾ, ਕੋਈ ਸੂਜੀ ਦੇ ਦਿੰਦਾ ਆ। ਐਨ ਆਰ ਆਈ ਵੀਰ ਵੀ ਸਹਿਯੋਗ ਕਰਦੇ ਨੇ। ਕਹਿੰਦੇ ਨਾ ਇੱਕ ਬੂੰਦ ਬੂੰਦ ਨਾਲ ਤਲਾਅ ਭਰਦਾ, ਇਦਾਂ ਹੀ ਇਹਨਾਂ ਦਾ ਕਹਿਣਾ ਆ ਕਿ ਬੂੰਦ ਬੂੰਦ ਨਾਲ ਤਲਾਅ ਭਰਨਾ ਸ਼ੁਰੂ ਕੀਤਾ ਸੀ। ਅੱਜ ਮਹਾਮਾਈ ਨੇ, ਬਾਪੂ ਲਾਲ ਬਾਦਸ਼ਾਹ ਨੇ, ਬਾਬਾ ਮਹਾਰਾਜ ਸ਼ਾਹ ਜੀ ਨੇ ਔਰ ਭੋਲੇ ਸ਼ੰਕਰ ਨੇ ਇਸ ਲੰਗਰ ਨੂੰ ਵਿਸ਼ਾਲ ਰੂਪ ਦੇ ਦਿੱਤਾ ਆ। ਸਦਾ ਹੀ ਇਦਾਂ ਦੇ ਲੰਗਰ ਇਹ ਲੱਗਦੇ ਰਹਿਣ। ਸਾਉਣ ਦੇ ਮਹੀਨੇ ਹਰ ਸਾਲ ਇਹ ਲੰਗਰ ਲਾਉਂਦੇ ਨੇ। ਕੈਮਰਾ ਪਰਸਨ ਸੁਭੇ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.
ਜੈ ਕਰਾ ਬਾਪੂ ਲਾਲ ਬਾਦਸ਼ਾਹ ਜੀ ਦਾ। ਸੱਚੇ ਦਰਬਾਰ ਕੀ ਜੈ। ਜੈ ਕਰਾ ਬਾਬਾ ਗੁੱਗਾ ਯਾਰ ਵੀਰ ਜੀ ਦਾ। ਸੱਚੇ ਦਰਬਾਰ ਕੀ ਜੈ। ਜੈ ਜੈ ਕਰਾ ਲਾਡੀ ਸਾਹਿਬ ਜੀ ਦਾ। ਜੈ ਕਰਾ ਜੈ ਕਰਾ ਜੈ ਕਰਾ ਬਾਬਾ ਮੁਰਾਦ ਸ਼ਾਹ ਜੀ ਦਾ।
ਲੰਗਰ ਲੱਗਾ।